ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਵੀਡੀਓ 'ਚ ਦੋ ਤਿੰਨ ਮਸਲੇ ਲੈਣੇ ਨੇ। ਪਹਿਲਾ ਤਾਂ ਵੱਡਾ ਮਸਲਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਸੀ ਕਿ ਕੱਲ੍ਹ ਨੂੰ ਉਹਦੇ ਘਰ ਦੇ ਸਾਹਮਣੇ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਨੇ ਜਿਹੜਾ ਐਲਾਨ ਕੀਤਾ ਹੋਇਆ ਸੀ ਕਿ ਧਰਨਾ ਦੇਣਾ, ਉਹ ਮੁਲਤਵੀ ਕਰਤਾ। ਕਿਉਂ ਮੁਲਤਵੀ ਕਰਤਾ? ਕੀ ਸੁਖਬੀਰ ਬਾਦਲ ਤੇ ਧੁੰਮਾ ਸਾਹਿਬ 'ਚ ਸਮਝੌਤਾ ਹੋ ਗਿਆ? ਹਰਜਿੰਦਰ ਸਿੰਘ ਧਾਮੀ ਜਿਵੇਂ ਛੇ ਜੂਨ ਦੀ ਸ਼ਹੀਦੀ ਅਰਦਾਸ ਵੇਲੇ ਸਮਝੌਤਾ ਕਰਾਤਾ ਸੀ ਵਿੱਚ ਵਿਚਾਲੇ ਦਾ, ਉਹੋ ਜਿਹਾ ਕੋਈ ਸਮਝੌਤਾ ਹੋ ਗਿਆ? ਕੀ ਕੋਈ ਜਥੇਦਾਰ ਬਦਲਣ ਦੀ ਤਿਆਰੀ ਹੈ? ਤਾਂ ਹੀ ਸਮਝੌਤਾ, ਕੁਛ ਤਾਂ ਲੈਣ ਦੇਣ ਹੋਇਆ ਹੋਊ ਨਾ। ਤੇ ਧੁੰਮਾ ਸਾਹਿਬ ਨੂੰ ਫਿਰ ਕੀ ਹੈ, ਕੋਈ ਇਹੀ ਤਾਂ ਹੋਊਗਾ ਕਿ ਕੋਈ ਗੱਲ ਨਹੀਂ, ਕਿਉਂਕਿ ਮੀਟਿੰਗ ਵੀ ਤਾਂ ਜਿਹੜੀ ਅੰਤਰਿਮ ਕਮੇਟੀ ਦੀ ਉਹ ਅੱਗੇ ਪਾਤੀ। ਕਈ ਸਵਾਲ ਨੇ, ਇੱਕ ਤਾਂ ਆਪਾਂ ਇਹਦੀ ਗੱਲ ਕਰਨੀ ਹੈ, ਦੂਜੀ ਗੱਲ ਕਰਨੀ ਹੈ, ਇਹ ਵੀ ਬਹੁਤ ਅਹਿਮ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਅੱਜ ਹੋਈ, ਲੰਬੀ ਮੀਟਿੰਗ, ਪਤਾ ਲੱਗਿਆ ਛੇ ਘੰਟੇ ਤੱਕ ਚੱਲੀ ਮੀਟਿੰਗ, ਸਵੇਰ ਤੋਂ ਲੈ ਕੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ, ਤਾਂ ਛੇ ਸੱਤ ਘੰਟੇ ਮੀਟਿੰਗ। ਇਹਦਾ ਮਤਲਬ ਬਹੁਤ ਲੰਬੀ ਮੀਟਿੰਗ 'ਚ ਹਰ ਮੁੱਦਾ ਵਿਚਾਰਿਆ ਗਿਆ। ਕੀ ਕਿਹਾ ਜਾਂ ਕੀ ਕਰਨਗੇ ਇਹਦਾ ਐਨਾਲਿਸਿਸ ਕਰਾਂਗੇ। ਹੁਣ ਤਾਂ ਚਰਚਾ ਇਹ ਵੀ ਚੱਲਣ ਲੱਗੀ ਕਿ ਪੰਜ ਮੈਂਬਰੀ ਕਮੇਟੀ ਚੋਂ ਕੋਈ ਪ੍ਰਧਾਨ ਬਣੂਗਾ। ਹਾਲਾਂਕਿ ਉਹ ਸਾਰੇ ਕਹਿ ਰਹੇ ਨੇ ਕਿ ਨਹੀਂ, ਸਾਡੀ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ, ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਪਰ ਹਰ ਇੱਕ ਦੀ ਅੰਦਰੋਂ ਅੰਦਰੀ ਇੱਛਾ ਤਾਂ ਹੁੰਦੀ ਹੈ, ਜੇ ਨਾ ਵੀ ਹੋਵੇ ਲੋਕ ਕਰਾ ਦਿੰਦੇ ਨੇ। ਤੇ ਲੋਕ 'ਚ ਕਿਹਦੀ ਹਵਾ ਹੈ? ਗਿਆਨੀ ਹਰਪ੍ਰੀਤ ਸਿੰਘ ਦੀ ਹਵਾ ਹੈ, ਮਨਪ੍ਰੀਤ ਸਿੰਘ ਇਯਾਲੀ ਬਣ ਸਕਦਾ। ਪੰਜ ਮੈਂਬਰੀ ਕਮੇਟੀ 'ਚ ਹੋਰ ਵੀ ਹੈਗੇ ਨੇ ਮੈਂਬਰ, ਝੁੰਦਾ ਕਮੇਟੀ ਵਾਲੇ ਇਕਬਾਲ ਸਿੰਘ ਝੁੰਦਾ ਦਾ ਨਾਮ ਵੀ ਹੋ ਸਕਦਾ ਹੈ, ਸੁਧਾਰ ਲਹਿਰ ਦੇ ਕੋਆਰਡੀਨੇਟਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਨਾਮ, ਕਿਹਦਾ ਨਾਮ, ਜਾਂ ਫਿਰ ਬਾਹਰ ਬੈਠੇ ਜਿਹੜੇ ਮਦਦ ਕਰ ਰਹੇ ਨੇ, ਜਿਹੜੇ ਮੀਟਿੰਗਾਂ ਕਰਾ ਰਹੇ ਨੇ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਉਹ ਹੀ ਨੇ। ਤੇ ਜਿਹੜੇ ਚੁੱਪ ਚਪੀਤੇ ਬੈਠੇ ਨੇ ਉਹਨਾਂ ਦਾ ਵੀ ਨਾਮ ਆ ਚੱਲ ਸਕਦਾ। ਸਰਜੀਤ ਸਿੰਘ ਰੱਖੜਾ ਦਾ ਕਿਉਂ ਨਹੀਂ ਚੱਲ ਸਕਦਾ? ਪੈਸੇ ਵੱਲੋਂ ਵੀ ਰੱਖੜਾ ਇਹਨਾਂ ਸਭ ਤੋਂ ਤਕੜਾ। ਬਹੁਤ ਸਾਰੇ ਸਵਾਲ ਨੇ, ਆਪਾਂ ਇਹਨਾਂ ਤੇ ਐਨਾਲਿਸਿਸ ਕਰਦੇ ਹਾਂ। ਤੇ ਪਹਿਲੀ ਗੱਲ ਜਿਹੜੀ ਆਪਾਂ ਕਰੀਏ, ਕਿਉਂ ਹੀ ਜਿਹੜਾ ਹਰਨਾਮ ਸਿੰਘ ਧੁੰਮਾ ਇੰਨੇ ਜ਼ੋਰ ਸ਼ੋਰ ਨਾਲ ਸਭ ਤੋਂ ਪਹਿਲਾਂ ਥੋੜ੍ਹੇ ਜਿਹਾ ਉਹ ਹੋਲਾ ਮਹੱਲਾ ਤੇ ਅਨੰਦਪੁਰ ਸਾਹਿਬ ਦੇ ਵਿੱਚ ਉੱਥੇ ਇਕੱਠ ਕੀਤਾ, ਫਿਰ ਪੰਥ ਇਕੱਠ ਹੋ ਗਿਆ ਜੀ, ਫਿਰ ਆਪਾਂ ਅਲਟੀਮੇਟਮ ਦਿੱਤਾ ਜੀ, ਫਿਰ ਅਠਾਈ ਮਾਰਚ ਨੂੰ ਜਦੋਂ ਇਜਲਾਸ ਹੋ ਰਿਹਾ ਸੀ ਸ਼੍ਰੋਮਣੀ ਕਮੇਟੀ ਦਾ, ਬਾਹਰ ਧਰਨਾ ਦੇਤਾ। ਮੈਂ ਤਾਂ ਉਦੋਂ ਵੀ ਕਿਹਾ ਸੀ, ਤੁਸੀਂ ਪਿਛਲੀ ਵੀਡੀਓ ਚੱਕ ਕੇ ਦੇਖ ਲਓ, ਕਿ ਇਹ ਇੱਕ ਮੈਚ ਫਿਕਸਿੰਗ ਲੱਗ ਰਿਹਾ, ਮੈਚ ਫਿਕਸਿੰਗ। ਧਾਮੀ ਤੇ ਧੁੰਮਾ ਇੱਕੋ ਹੀ ਨੇ, ਇਹਨਾਂ 'ਚ ਕੋਈ ਜ਼ਿਆਦਾ ਜਿਹੜੇ ਡਿਫਰੈਂਸ ਕਿਤੇ ਵੀ ਨਹੀਂ ਹੈਗੇ। ਤਾਂ ਹੀ ਤਾਂ ਧਾਮੀ ਸਾਹਿਬ ਆ ਕੇ ਬੈਠ ਗਏ ਸੀ ਵਿੱਚ, ਮੰਗ ਪੱਤਰ ਲੈ ਲਿਆ ਸੀ। ਲੇਕਿਨ ਕੀ ਬਣਿਆ? ਪਹਿਲਾਂ ਪੰਦਰਾਂ ਅਪ੍ਰੈਲ, ਫਿਰ ਦਸ ਜੂਨ, ਫਿਰ ਕਹਿੰਦੇ ਜੀ ਅਸੀਂ ਧਰਨੇ ਦਿਆ ਕਰਾਂਗੇ, ਪੰਜ ਸੌ ਬੰਦਾ ਜਾਇਆ ਕਰੂਗਾ ਇੱਕ ਐਤਵਾਰ ਨੂੰ, ਪਹਿਲੇ ਜਾਂ ਦੂਜੇ ਐਤਵਾਰ ਨੂੰ ਸੁਖਬੀਰ ਸਿੰਘ ਬਾਦਲ ਦੀ ਕੋਠੀ ਦੇ ਸਾਹਮਣੇ। ਫਿਰ ਕਹਿੰਦੇ ਜੀ ਅਰਦਾਸ ਨਹੀਂ ਹੋਣ ਦੇਣੀ ਅਸੀਂ, ਅਰਦਾਸ ਸ਼ਹੀਦੀ ਅਰਦਾਸ 'ਚ ਅਸੀਂ ਸਨਮਾਨ ਨਹੀਂ ਕਰਨ ਦੇਣਾ, ਅਸੀਂ ਜੀ ਉਹਨਾਂ ਨੂੰ ਜਿਹੜਾ ਹੈ ਭਾਸ਼ਣ ਨਹੀਂ ਦੇਣ ਦੇਣਾ, ਸੰਦੇਸ਼ ਦੇ ਕੌਮ ਦੇ ਨਾਮ ਸੰਦੇਸ਼ ਨਹੀਂ ਦੇਣ ਦੇਣਾ। ਸਾਰੀਆਂ ਗੱਲਾਂ ਸੈਟਲ ਹੋ ਗਈਆਂ ਨਾ। ਕੀ ਉਸੇ ਤਰ੍ਹਾਂ ਇਹ ਗੱਲ ਵੀ ਸੈਟਲ ਹੋ ਗਈ ਕਿ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹੂਗਾ? ਉਹਦੀ ਤਾਂ ਸਭ ਪਹਿਲਾਂ ਪ੍ਰਧਾਨਗੀ ਬਾਰੇ ਤਾਂ ਉਹਦੇ ਵੀ ਕੋਈ ਸਵਾਲ ਨਹੀਂ ਸੀ, ਲੇਕਿਨ ਜਥੇਦਾਰਾਂ ਦਾ ਸਵਾਲ ਸੀ ਨਾ ਕਿ ਉਹ ਪ੍ਰਧਾਨ ਦੇ ਲਾਏ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਇੱਕੋ ਹੀ ਮੀਟਿੰਗ 'ਚ ਕਿੰਨੇ ਪਵਾੜੇ ਪਾਤੇ, ਸੁਖਬੀਰ ਸਿੰਘ ਬਾਦਲ ਨੂੰ ਤਾਂ ਤਨਖਾਹੀਆ ਕਰਵਾ ਦਿੱਤਾ ਪੰਜ ਪਿਆਰਿਆਂ ਵੱਲੋਂ ਪਟਨਾ ਸਾਹਿਬ ਦੇ ਚੋਂ। ਇਹ ਸਿੰਘ ਸਾਹਿਬਾਨ ਦੀ ਮੀਟਿੰਗ ਹੀ ਹੈ ਨਾ ਜਿਹੜੀ ਉਹਨਾਂ ਦੇ ਲਾਏ ਨੇ, ਢੱਡਰੀਆਂ ਵਾਲਿਆਂ ਨੂੰ ਵਿੱਚ ਲੈ ਲਿਆ, ਹਰਨਾਮ ਸਿੰਘ ਧੁੰਮਾ ਨਾਰਾਜ਼। ਕੀ ਉਹ ਸਮਝੌਤਾ ਹੋ ਗਿਆ? ਇਹੀ ਦੇਖਣ ਵਾਲੀ ਗੱਲ ਹੈ। ਤੇ ਸਮਝੌਤਾ ਤਾਂ ਫਿਰ ਘੱਟੋ ਘੱਟ ਕਿਤੇ ਤਾਂ ਹੋਊਗਾ ਨਾ। ਫੇਸ ਸੇਵਿੰਗ ਹਰਨਾਮ ਸਿੰਘ ਧੁੰਮਾ ਨੇ ਵੀ ਤਾਂ ਕਰਨੀ ਹੈ। ਹਰਨਾਮ ਸਿੰਘ ਧੁੰਮਾ ਕੀ ਕਹੂਗਾ ਫਿਰ ਸੰਗਤ ਨੂੰ ਕਿ ਜੀ ਮੈਂ ਮੈਂ ਕੀ ਖੱਟਿਆ, ਮੈਂ ਤਾਂ ਇਸ਼ੂ ਲਾਇਆ ਸੀ ਵੀ ਕੋਈ ਵਿਧੀ ਵਿਧਾਨ ਨਾਲ ਸਰਬ ਪ੍ਰਵਾਨਿਤ ਜਥੇਦਾਰ ਲਾਓ, ਤੇ ਹੁਣ ਲੱਗ ਗਿਆ ਜਥੇਦਾਰ। ਤੇ ਇਸੇ ਕਰਕੇ ਸਮਝੌਤਾ ਕਿਸ ਸ਼ਰਤਾਂ ਦੇ ਤਹਿਤ ਕਰਵਾਇਆ ਹਰਜਿੰਦਰ ਸਿੰਘ ਧਾਮੀ ਨੇ, ਜਾਂ ਸਿੱਧੀ ਗੱਲਬਾਤ ਹੋਈ ਹੈ ਸੁਖਬੀਰ ਸਿੰਘ ਬਾਦਲ ਨਾਲ, ਮਿਲੇ ਨੇ ਜਾਂ ਫੋਨ ਤੇ ਗੱਲ ਹੋਈ ਹੈ, ਸਵਾਲ ਕੁਝ ਵੀ ਹੋਵੇ, ਪਰ ਲੱਗਦਾ ਇਹ ਹੈ ਕਿ ਸਮਝੌਤਾ ਹੋ ਗਿਆ। ਤੇ ਫਿਰ ਉਹਦੇ ਚੋਂ ਕੀ ਨਿਕਲੂ? ਇਹ ਵੀ ਲੱਗਦਾ ਕਿ ਉਹਦੇ ਚੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਕਲੂ ਸਮਝੌਤੇ ਚੋਂ, ਨਵਾਂ ਜਥੇਦਾਰ ਜਿਹਨੂੰ ਸਰਬ ਪ੍ਰਵਾਨਿਤ ਕਿਹਾ ਜਾਊ ਜਾਂ ਮੰਨਣਗੇ। ਕਿਉਂਕਿ ਜੇ ਇਹ ਜਦੋਂ ਹਰਨਾਮ ਸਿੰਘ ਧੁੰਮਾ ਇਹਨਾਂ ਨੇ ਮੰਨ ਲਿਆ, ਫਿਰ ਬਾਬਾ ਬਲਵੀਰ ਸਿੰਘ ਕੋਲ ਜਾਂ ਨਿਹੰਗ ਜਥੇਬੰਦੀਆਂ, ਮੇਨ ਦੋ ਜਿਹੜੇ ਜਥੇਬੰਦੀਆਂ ਨੇ, ਬਾਕੀ ਤਾਂ ਪਹਿਲਾਂ ਵੀ ਨਹੀਂ ਮੰਨਦੀਆਂ ਸੀ, ਪਹਿਲਾਂ ਵੀ ਤਾਂ ਮੁਤਵਾਜੀ ਜਥੇਦਾਰਾਂ ਨੂੰ ਮੰਨਣ ਵਾਲੇ ਬਹੁਤ ਜਿਹੜੇ ਜਥੇਬੰਦੀਆਂ ਸੀ। ਸੋ ਇਹ ਦੋਨਾਂ ਜੇ ਮੰਨ ਜਾਂਦੇ ਨੇ ਤੇ ਲੱਗ ਜੂਗਾ। ਉਹਦੇ 'ਚ ਫਿਰ ਕਿਤੇ ਨਾ ਕਿਤੇ ਜਿਹੜੀ ਨਿਗਾਹ ਜਾਂਦੀ ਹੈ ਉਹ ਬਲਵੰਤ ਸਿੰਘ ਰਾਜੋਆਣਾ ਤੇ ਜਾਂਦੀ ਹੈ, ਜੇਲ੍ਹ 'ਚ ਬੈਠੇ ਨੇ ਉਹਨਾਂ ਤੇ ਜਾਂਦੀ ਹੈ। ਹੁਣ ਅਗਲਾ ਕੀ ਸਮਝੌਤਾ ਹੋਇਆ, ਅਗਲਾ ਕੀ ਲੈਣ ਦੇਣ ਹੋਇਆ ਕਿ ਜੀ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਤੇ ਫਿਰ ਕਾਰਜਕਾਰੀ ਉਹ ਤਾਂ ਜੇਲ੍ਹ 'ਚ ਹੈ, ਕੀ ਕਾਰਜਕਾਰੀ ਹੀ ਚੱਲੂ?
ਕਿ ਸੁਖਬੀਰ ਬਾਦਲ ਦੀ ਇੰਨੀ ਕੁ ਚੱਲ ਜੂ ਵੀ ਇਹਨੂੰ ਦੇਖੋ ਅਸੀਂ ਜਥੇਦਾਰ ਬਣਾਤਾ, ਇਹ ਤਾਂ ਹੁਣ ਵੀ ਕਾਰਜਕਾਰੀ ਹੈ। ਫਿਰ ਜੇ ਇਹੀ ਗੱਲ ਹੈ, ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਹੈ, ਉਹ ਤਾਂ ਹੁਣ ਵੀ ਕਾਰਜਕਾਰੀ ਹੈ। ਤੋ ਇਹ ਕੌਣ ਜਾਂ ਫਿਰ ਕੌਣ ਹੋਊ? ਕੀ ਹਰਨਾਮ ਸਿੰਘ ਧੂਮਾ ਕੋਈ ਬੰਦੇ ਦਾ ਨਾਮ ਦੱਸਣਗੇ ਜਾਂ ਇਹਨਾਂ ਦੀ ਮਰਜ਼ੀ ਨਾਲ ਕੋਈ ਹੋਊਗਾ? ਇਹ ਸਵਾਲ ਤਾਂ ਹੈ। ਲੇਕਿਨ ਲੱਗ ਇਹ ਰਿਹਾ ਕਿ ਜਿਵੇਂ ਮੀਟਿੰਗ ਪੋਸਟਪੋਨ ਹੋਈ ਹੈ, ਬਾਰਾਂ ਨੂੰ ਹੋਣੀ ਹੈ, ਹੋ ਸਕਦਾ ਇਹ ਫੈਸਲਾ ਬੜੀ ਜਲਦੀ ਹੋ ਜੇ। ਸ਼ਾਇਦ ਇਸੇ ਕਰਕੇ ਹੀ ਜਿਹੜਾ ਕੱਲ੍ਹ ਧਰਨਾ ਦੇਣਾ ਸੀ ਸੁਖਬੀਰ ਸਿੰਘ ਬਾਦਲ ਦੀ ਕੋਠੀ ਦੇ ਸਾਹਮਣੇ ਬਾਦਲ ਪਿੰਡ ਦੇ ਵਿੱਚ, ਉਹ ਮੁਲਤਵੀ ਕਰ ਦਿੱਤਾ ਗਿਆ। ਇੱਕ ਤਾਂ ਮਾਮਲਾ ਇਹ ਸੀ ਜਿਹੜਾ ਤੁਹਾਡੇ ਨਾਲ ਕੁਝ ਸੰਕੇਤ ਮੈਂ ਦਿੱਤੇ ਨੇ, ਬਾਕੀ ਤੁਸੀਂ ਵੀ ਤਾਂ ਐਨਾਲਿਸਿਸ ਕਰ ਸਕਦੇ ਹੋ। ਲੱਗ ਇਹ ਰਿਹਾ ਕਿ ਸਮਝੌਤਾ ਹੋ ਗਿਆ ਤੇ ਇਹ ਵੀ ਲੱਗ ਰਿਹਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਬਣਾਇਆ ਜਾ ਸਕਦਾ। ਦੂਜੀ ਗੱਲ, ਜਿਹੜੀ ਗੱਲ ਸਪਸ਼ਟ ਤੌਰ ਤੇ ਕੱਲ੍ਹ ਵੀ ਆ ਗਈ ਸੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਅੰਤਮ ਅਰਦਾਸ ਦੇ ਵਿੱਚ ਜਿਹੜੀ ਗੱਲ ਚੱਲੀ ਸੀ ਅਕਾਲੀਆਂ ਦੇ ਏਕਤੇ ਦੀ, ਉਹ ਏਕਤਾ ਤਾਂ ਚਲੋ ਸੁਨੀਲ ਜਾਖੜ ਨੇ ਗੱਲ ਚਲਾਤੀ, ਸੁਖਬੀਰ ਸਿੰਘ ਬਾਦਲ ਕਹਿ ਗਏ, ਪਰ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਇੱਕ ਏਕਤਾ ਹੋਣੀ ਚਾਹੀਦੀ ਹੈ। ਕੀ ਏਕਤਾ ਲਈ ਉਹ ਆਪਦੀ ਕੁਰਸੀ ਛੱਡਣਗੇ? ਰੌਲਾ ਤਾਂ ਉੱਥੇ ਹੀ ਹੈ, ਨਹੀਂ ਏਕਤਾ ਤਾਂ ਹੋ ਜੂ, ਡੁੱਬੀ ਤਾਂ ਜੇ ਸਾਹ ਨਹੀਂ ਆਇਆ ਬਈ ਤੇਰੇ ਕਰਕੇ ਤਾਂ ਰੌਲਾ ਪਿਆ ਹੋਇਆ। ਜੇ ਇਹੀ ਕੁਛ ਹੁੰਦਾ ਫਿਰ ਤਾਂ ਇੰਨਾ ਰੌਲਾ ਹੀ ਨਹੀਂ ਪੈਣਾ ਸੀ, ਫਿਰ ਤਾਂ ਦੋ ਦਸੰਬਰ ਦਾ ਹੁਕਮਨਾਮਾ ਮੰਨਿਆ ਹੁੰਦਾ, ਜਿਹੜੀ ਆਪਦਾ ਆਧਾਰ ਗਵਾ ਚੁੱਕੀ ਲੀਡਰਸ਼ਿਪ ਆਪ ਹੀ ਬਦਲ ਜਾਂਦੇ ਜਦੋਂ ਸੱਤ ਮੈਂਬਰੀ ਕਮੇਟੀ ਆਪਦੀ ਭਰਤੀ ਕਰ ਲੈਂਦੀ। ਉੱਥੇ ਦਾ ਰੌਲਾ ਹੈ। ਤੇ ਕੱਲ੍ਹ ਬਿਲਕੁਲ ਸਪਸ਼ਟ ਕਰਤਾ ਸੀ ਪੰਜ ਮੈਂਬਰੀ ਕਮੇਟੀ ਨੇ ਕਿ ਵੀ ਸੁਖਬੀਰ ਸਿੰਘ ਬਾਦਲ ਛੱਡ ਦੇ, ਫਿਰ ਕੋਈ ਸਮਝੌਤੇ ਦੀ ਗੱਲ ਹੋ ਸਕਦੀ ਹੈ। ਉਹਦੇ ਹੁੰਦੇ ਤਾਂ ਹੁਣ ਪੋਸੀਬਲ ਵੀ ਨਹੀਂ, ਕਿਉਂਕਿ ਜੇ ਤੁਸੀਂ ਨੈਤਿਕਤਾ ਦੇ ਆਧਾਰ ਤੇ ਵੀ ਗੱਲ ਕਰੋਗੇ ਤਾਂ ਇਹ ਪੋਸੀਬਲ ਹੀ ਨਹੀਂ ਹੈ, ਸੰਭਵ ਹੀ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਹੁੰਦੇ ਅਕਾਲੀ ਦਲ ਇੱਕ ਹੋ ਜਾਏ। ਇਹ ਗੱਲ ਹੈ ਜਾਣੀ ਦੋਨੇ ਬਾਗੀ ਦਾਗੀ ਦੋਨੇ ਧੜਿਆਂ ਦੀ ਜੇ ਏਕਤਾ ਨੂੰ ਪੰਥਕ ਏਕਤਾ ਹੀ ਕਹਿੰਦੇ ਨੇ, ਤੇ ਸਿਮਰਨਜੀਤ ਸਿੰਘ ਮਾਨ ਜਾਂ ਹੋਰ ਜਥੇਬੰਦੀਆਂ ਦਾ ਕੋਈ ਕਿਸੇ ਨੂੰ ਮਤਲਬ ਨਹੀਂ ਹੈ। ਇਹ ਦੋਨੇ ਧੜੇ ਇਕੱਠੇ ਹੋ ਗਏ ਤਾਂ ਪੰਥ ਦੀ ਏਕਤਾ ਮੰਨੀ ਜਾਊਗੀ, ਇਹ ਕਿਹਾ ਜਾਂਦਾ। ਇਹ ਵੀ ਆਪਣੇ ਆਪ 'ਚ ਇੱਕ ਵੱਖਰਾ ਜਿਹਾ ਮਜ਼ਾਕ ਹੀ ਹੈ। ਖੈਰ ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ, ਪੰਜ ਮੈਂਬਰੀ ਕਮੇਟੀ ਦੀ ਅੱਜ ਮੀਟਿੰਗ ਹੋਈ, ਲੰਬੀ ਮੀਟਿੰਗ ਹੋਈ ਤੇ ਸਾਰਾ ਕੁਛ ਹੀ, ਹਾਲਾਂਕਿ ਮੇਰੇ ਕੋਲ ਹਾਲੇ ਪੂਰੀ ਡਿਟੇਲ ਨਹੀਂ ਮੈਨੂੰ ਮਿਲੀ, ਮੈਂ ਕਿਸੇ ਨਾਲ ਗੱਲ ਹਾਲੇ ਕੀਤੀ ਨਹੀਂ, ਲੇਕਿਨ ਜਿੰਨੀ ਕੁ ਮੈਂ ਗੱਲ ਕੀਤੀ ਸਿੱਧੀ ਜਾਂ ਸਿੱਧੇ ਤੌਰ ਤੇ, ਉਹ 'ਚ ਮੈਨੂੰ ਪਤਾ ਲੱਗਿਆ ਕਿ ਹਰ ਪਹਿਲੂ ਤੇ ਗੱਲ ਹੋਈ ਉਹਦੇ ਵਿੱਚ ਕਿ ਹੁਣ ਆਪਾਂ ਕੀ ਕਰਨਾ ਹੈ, ਅਠਾਰਾਂ ਜੂਨ ਤੱਕ ਕਰਨਾ ਹੈ, ਡੇਟ ਨੂੰ ਅੱਗੇ ਵਧਾਉਣਾ ਹੈ, ਕਿਉਂਕਿ ਬਹੁਤ ਕੁਛ ਹੋ ਗਿਆ ਇਹਨਾਂ ਦਿਨਾਂ ਦੇ ਵਿੱਚ। ਇੱਕ ਤਾਂ ਟਾਈਮ ਖਰਾਬ ਉਦੋਂ ਹੋਇਆ ਜਦੋਂ ਪਾਕਿਸਤਾਨ ਨਾਲ ਪੰਗਾ ਪਿਆ, ਉਹ ਪੰਜ ਸੱਤ ਦਿਨ ਖਰਾਬ ਹੋ ਗਏ। ਉਦੋਂ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਭਰਤੀ ਮੁਹਿੰਮ, ਜਿਹੜੀ ਭਰਤੀ ਡਰਾਈਵ ਚਲਾਈ ਹੋਈ ਹੈ, ਉਹ 'ਚ ਕੋਈ ਜਿਹੜੀ ਡਿਵੈਲਪਮੈਂਟ ਨਹੀਂ ਹੋਈ। ਫਿਰ ਹਾੜ੍ਹੀ ਦਾ ਸੀਜ਼ਨ ਸੀ, ਉਸ ਕਰਕੇ ਵੀ, ਅਤੇ ਫਿਰ ਛੇ ਕੁ ਦਿਨ ਆਹ ਵੀ ਤਾਂ ਘੱਲੂਘਾਰਾ ਦੇ ਦਿਨ ਆ ਗਏ, ਤੋ ਸ਼ਾਇਦ ਇਸ ਕਰਕੇ ਇਹਨੂੰ ਵਧਾਉਣ ਦੀ ਗੱਲ ਵੀ ਚੱਲੀ ਵੀ ਆਪਾਂ ਹਾਲੇ ਹੋਰ ਵਧਾ ਲਈਏ ਇਹਨੂੰ, ਅਤੇ ਵਧਾਇਆ ਵੀ ਜਾ ਸਕਦਾ, ਤੀਹ ਜੂਨ ਵੀ ਕੀਤੀ ਜਾ ਸਕਦੀ ਹੈ, ਉਦੋਂ ਅੱਗੇ ਵੀ ਕੀਤੀ ਜਾ ਸਕਦੀ ਹੈ, ਪੰਦਰਾਂ ਜੁਲਾਈ ਤੱਕ ਵੀ ਜਾ ਸਕਦੀ ਹੈ ਗੱਲ, ਐਸੀ ਕੋਈ ਗੱਲ ਨਹੀਂ, ਕੀਤੀ ਜਾ ਸਕਦੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਜਿਹੜਾ ਟਾਈਮ ਦਿੱਤਾ ਸੀ ਉਹਦੇ ਮੁਤਾਬਕ ਤਾਂ ਫਿਰ ਉਹ ਜ਼ਿਆਦਾ ਹੋਰ ਜ਼ਿਆਦਾ ਨਹੀਂ ਕਰ ਸਕਦੇ। ਅਤੇ ਹੋਰ ਉਹਨੇ ਛੇ ਮਹੀਨੇ ਕਿਹਾ ਸੀ ਨਾ, ਤੋ ਇਹ ਉਹਦੇ ਮੁਤਾਬਕ ਇਹਨਾਂ ਨੇ ਉਹ ਵੀ ਗੱਲ ਹੋਈ ਹੈ। ਅਤੇ ਫਿਰ ਡੈਲੀਗੇਟ ਬਣ ਗਏ, ਫਿਰ ਉਹਨਾਂ ਦੀ ਹੁਣ ਫਿਰ ਉੱਥੇ ਕੀ ਅੱਗੇ ਕੀ ਕਰਨਾ ਇਹ ਵੀ ਤਾਂ ਸੋਚਣਾ ਪੈਣਾ। ਸੋਚ ਲਿਆ ਹੋਏਗਾ ਕਿ ਜੀ ਆਪਾਂ ਸੂਬਾ ਇਜਲਾਸ ਬੁਲਾ ਕੇ ਫਿਰ ਆਪਾਂ ਚੋਣ ਕਰੀਏ। ਮੰਨ ਲਓ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੇ ਨੇ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਜਿਹਦੀ ਚੋਣ ਹੋ ਰਹੀ ਹੈ, ਸਾਡਾ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਥਾਪੜਿਆ ਹੋਇਆ ਅਤੇ ਥਾਪੜਾ ਲੈ ਕੇ ਬਣਿਆ, ਉਹਨਾਂ ਨੇ ਬਣਾਇਆ, ਉਹਦਾ ਹੁਕਮ ਚੱਲ ਰਿਹਾ, ਅਤੇ ਦੂਜਾ ਅਕਾਲੀ ਦਲ ਉਹ ਤਾਂ ਪ੍ਰਧਾਨ ਬਣਾਈ ਬੈਠੇ ਨੇ। ਹਾਂ, ਇੱਕ ਗੱਲ ਨਹੀਂ, ਉਡੀਕ ਰਹੇ ਨੇ ਸੁਖਬੀਰ ਸਿੰਘ ਬਾਦਲ, ਮੈਨੂੰ ਲੱਗਦਾ ਉਹਨਾਂ ਨੇ ਆਪਦਾ ਢਾਂਚਾ ਜਿਹਾ ਨਹੀਂ ਬਣਾ ਕੇ ਦੱਸਿਆ, ਬਣਾਉਣਾ ਤਾਂ ਆਪ ਹੀ ਹੈ, ਕਿਹੜਾ ਚੁਣਨਾ ਹੁੰਦਾ। ਅਤੇ ਇਹਨਾਂ ਨੇ ਫਿਰ ਉਹਦੇ ਸਾਰੇ ਬਾਰੇ ਹਰ ਪਹਿਲੂ 'ਤੇ ਵਿਚਾਰ ਕੀਤੀ ਵੀ ਚਲੋ ਬਣਾ ਲਓ, ਪ੍ਰਧਾਨ ਵੀ ਬਣਾ ਲਓ, ਫਿਰ ਉਦੋਂ ਬਾਅਦ ਕੀ ਕਰਾਂਗੇ, ਫਿਰ ਚੋਣ ਨਿਸ਼ਾਨ ਉੱਧਰ ਹੈ, ਸੂਬੇ ਦੇ ਡੈਲੀਗੇਟਸ ਦੀ ਗੱਲ ਕਰਾਂਗੇ ਉੱਧਰ ਵੀ ਹੈਗੇ ਨੇ ਡੈਲੀਗੇਟ, ਅਤੇ ਫਿਰ ਕਾਨੂੰਨੀ ਲੜਾਈ ਤੇ ਵੀ ਹੋ ਸਕਦਾ। ਜਾਂ ਕਾਨੂੰਨ ਆਪਾਂ ਦੇਖਿਆ ਨਹੀਂ ਸ਼ਿਵ ਸੈਨਾ 'ਚ ਵੀ ਲੜਾਈ ਹੋਈ ਸੀ ਉੱਥੇ ਕਾਨੂੰਨੀ ਪੱਧਰ 'ਤੇ ਵੀ, ਚੋਣ ਨਿਸ਼ਾਨ ਲਈ ਵੀ, ਜਿਹੜੇ ਧਰਮ ਦੇ ਨਾਂ 'ਤੇ ਜਿਹੜਾ ਦਲਜੀਤ ਸਿੰਘ ਚੀਮਾ ਬਹੁਤ ਵਾਰ ਕਹਿੰਦਾ ਸੀ ਜੀ ਸਾ ਅਸੀਂ ਤਾਂ ਤਾਂ ਨਹੀਂ ਕਰ ਰਹੇ ਕਿਉਂ ਜੀ ਅਕਾਲ ਤਖਤ ਸਾਹਿਬ ਹੈ, ਧਾਰਮਿਕ ਹੈ, ਨਿਰਪੱਖ, ਤਾਂ ਪਤਾ ਨਹੀਂ ਕੀ ਕੀ ਬਹਾਨੇਬਾਜ਼ੀ ਕੀਤੀ ਸੀ ਉਦੋਂ। ਅਤੇ ਉਹ ਸਾਰੀਆਂ ਪਹਿਲੂ ਜਿਹੜੇ ਹੋਣਗੇ ਫਿਰ ਇਹ ਸਬੂਤ ਲੈ ਕੇ ਜਾਣਗੇ, ਜੇ ਕੋਰਟ 'ਚ ਵੀ ਜਾਂਦਾ ਵੀ ਆਹ ਚੱਕੋ ਜੀ ਆਧਾਰ ਕਾਰਡ, ਆਹ ਦੇਖੋ ਅਸੀਂ ਤਾਂ ਬਿਲਕੁਲ ਇਸ ਤਰ੍ਹਾਂ ਬਣਾਇਆ, ਇਹ ਦਿਖਾਉਣ ਆਪਦੇ ਇਹਨਾਂ ਦੇ ਆਧਾਰ ਕਾਰਡ ਕਿੱਥੇ ਨੇ, ਇਹ ਤਾਂ ਬੋਗਸ ਭਰਤੀ ਕਰੀ ਫਿਰਦੇ ਨੇ। ਇਸ ਤਰ੍ਹਾਂ ਦੀ ਲੜਾਈ ਵੀ ਚੱਲੂਗੀ। ਹੋ ਸਕਦਾ ਦੋ ਅਕਾਲੀ ਦਲ ਬਣ ਜਾਣ, ਫਿਰ ਚੋਣ ਨਿਸ਼ਾਨ 'ਤੇ ਵੀ ਤੱਕੜੀ ਸਾਡਾ ਜੀ, ਉਹ ਕਹਿਣਗੇ ਅਸੀਂ ਅਸਲੀ ਹੈ, ਤੱਕੜੀ ਸਾਡਾ, ਤਾਂ ਉਹ ਇਸ ਤਰ੍ਹਾਂ ਵੀ ਚੱਲ ਸਕਦਾ, ਕੁਛ ਵੀ ਹੋ ਸਕਦਾ। ਇਹ ਸਾਰੇ ਪਹਿਲੂਆਂ 'ਤੇ ਵਿਚਾਰ ਕਰਨੀ ਚਾਹੀਦੀ ਹੈ, ਯਾਨੀ ਕਾਨੂੰਨੀ ਲੜਾਈ ਦਾ ਵੀ ਐਂਗਲ, ਇਹ ਵੀ ਐਂਗਲ, ਏਕਤਾ ਦਾ ਐਂਗਲ ਇਸ ਕਰਕੇ ਮੈਨੂੰ ਘੱਟ ਨਜ਼ਰ ਆਉਂਦਾ ਕਿ ਚਾਹੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਵੀ ਤੁਸੀਂ ਜ਼ਹਿਰ ਖਾਓਗੇ ਜੇ ਉਹਦੇ ਨਾਲ ਸਮਝੌਤਾ ਕੀਤਾ। ਦੇਖੋ ਇੱਕ ਬੜੀ ਸਪਸ਼ਟ ਗੱਲ ਹੈ, ਏਕਤਾ ਹੋ ਸਕੇ ਹੋਣੀ ਚਾਹੀਦੀ ਹੈ, ਹੋ ਵੀ ਸਕਦੀ ਹੈ, ਪਰ ਸੁਖਬੀਰ ਸਿੰਘ ਬਾਦਲ ਕਿਉਂ ਛੱਡੂ? ਜੇ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਛੱਡਣੀ ਹੁੰਦੀ ਤਾਂ ਫਿਰ ਇੱਥੇ ਤੱਕ ਰੌਲਾ ਹੀ ਨਹੀਂ ਪੈਣਾ ਸੀ। ਅਤੇ ਦੂਜੀ ਗੱਲ ਹੈ ਵੀ ਸੁਖਬੀਰ ਸਿੰਘ ਬਾਦਲ ਦੇ ਹੁੰਦੇ ਪ੍ਰਧਾਨ, ਫਿਰ ਇਹਨਾਂ ਨੂੰ ਰੌਲਾ ਪਾਉਣ ਦੀ ਲੋੜ ਨਹੀਂ ਸੀ।
ਦੋਨੇ ਗੱਲਾਂ ਨੇ ਨਾ। ਜੇ ਉਹਨੇ ਛੱਡਣੀ ਹੁੰਦੀ ਤੇ ਫਿਰ ਤਾਂ ਇੱਥੇ ਤੱਕ ਨਹੀਂ ਆਉਣਾ ਸੀ। ਜੇ ਇਹਨਾਂ ਨੇ ਉਹਨੂੰ ਮੰਨਣਾ ਹੁੰਦਾ ਸਾਰਿਆਂ ਨੇ, ਬਾਗੀ ਦਾਗੀ ਸੁਧਾਰ ਲਹਿਰੀਏ ਸਾਰੇ, ਤੇ ਫਿਰ ਇੱਥੇ ਤੱਕ ਆਉਣ ਦੀ ਕੀ ਲੋੜ ਸੀ? ਤੋ ਇਸ ਕਰਕੇ ਇਹਨਾਂ ਦੀ ਗੱਲ ਮੈਨੂੰ ਠੀਕ ਲੱਗੀ ਜਿਹੜੀ ਕੱਲ੍ਹ ਕਹੀ ਸੀ ਕਿ ਏਕਤਾ ਲਈ ਅਸੀਂ ਤਿਆਰ ਹਾਂ, ਲੇਕਿਨ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਇਹ ਜਿਹੜੀ ਕੱਲ੍ਹ ਉੱਥੇ ਗੱਲ ਚੱਲ ਰਹੀ ਸੀ ਨਾ, ਮੇਰੀ ਕਈ ਵਾਰੀ ਗੱਲ ਹੋਈ ਸੀ ਸੁਖਦੇਵ ਸਿੰਘ ਢੀਂਡਸਾ ਨਾਲ। ਤੁਸੀਂ ਔਨ the record ਜਿਹੜੀ ਹੈ ਨਾ ਪਈ ਆਉਣਗੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਮੇਰੇ ਇੰਟਰਵਿਊਸ, ਮੇਰੇ ਘਰ ਦੋ ਤਿੰਨ ਵਾਰ ਉੱਥੇ ਮੈਂ ਇੰਟਰਵਿਊ ਕਰ ਲਈ। ਉੱਥੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਦੱਸੋ ਤਾਂ ਸਹੀ ਹੁਣ ਕਰਨਾ ਕੀ ਹੈ? ਕਹਿੰਦੇ ਮੈਂ ਤਾਂ ਪਹਿਲੇ ਦਿਨ ਤੋਂ ਕਹਿਣਾ ਵੀ ਇਹਨੂੰ ਪਹਿਲੇ ਦਿਨ ਅਸੀਂ ਕਹਿੰਦੇ ਸੁਖਬੀਰ ਸਿੰਘ ਬਾਦਲ ਬਾਰੇ ਕਿਹਾ ਸੀ ਜਦੋਂ ਹਾਰ ਕੇ ਆਏ ਸੀ, ਜਿੱਦੇ ਸਾਡੇ ਡਿਫਰੈਂਸ ਸ਼ੁਰੂ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਨਾਲ, ਵੀ ਛੇ ਕੁ ਮਹੀਨੇ ਲਈ ਇਹਨੂੰ ਹੁਣ ਲਾਂਭੇ ਕਰ ਦਈਏ ਆਪਾਂ, ਇੰਨੀਆਂ ਹਾਰਾਂ ਹੋ ਗਈਆਂ ਆਪਣੇ ਕਰ ਦੋ। ਉੱਥੋਂ ਤਾਂ ਫਿਰ ਅਕਾਲੀ ਦਲ ਬਦਲ ਸੰਯੁਕਤ ਬਣਿਆ। ਤੋ ਇਹ ਇਸ ਕਰਕੇ ਜਿਹੜਾ ਉਹ ਕਹਿ ਰਿਹਾ ਵੀ ਮੈਨੂੰ ਢੀਂਡਸਾ ਸਾਹਿਬ ਨੇ ਕਿਹਾ ਸੀ, ਹੋਰ ਬਜ਼ੁਰਗ ਕੀ ਕਹੇ, ਉਹ ਤਾਂ ਇਹੀ ਕਹਿਣੀ ਆ ਵੀ ਏਕਤਾ ਕਰੋ, ਲੇਕਿਨ ਏਕਤਾ ਇਹ ਥੋੜ੍ਹੀ ਕਿਹਾ ਵੀ ਇਹਦੀ ਪ੍ਰਧਾਨਗੀ 'ਚ ਏਕਤਾ ਕਰੋ। ਤੋ ਇਹ ਤਾਂ ਇੱਕ ਸਭ ਤੋਂ ਵੱਡਾ ਮਸਲਾ ਹੈ। ਇਹ ਵੀ ਗੱਲ ਵਿਚਾਰਾ ਗਿਆ ਹੋਏਗਾ, ਇਹਦੇ ਬਾਰੇ ਮੇਰੀ ਗੱਲ ਨਹੀਂ ਹੋਈ। ਲੇਕਿਨ ਹੁਣ ਮੈਂ ਜਿਹੜੀ ਗੱਲ ਥੋੜ੍ਹਾ ਐਨਾਲਿਸਿਸ ਕਰ ਲਈ, ਹੁਣ ਇੰਨੀ ਮਿਹਨਤ ਕਰ ਲਈ ਇਹਨਾਂ ਨੇ, ਸਾਰੇ ਥਾਂ ਥਾਂ 'ਤੇ ਗਰਮੀ 'ਚ ਭਾਸ਼ਣ ਦੇ ਰਹੇ ਨੇ। ਇੱਕ ਗੱਲ ਹੈ ਵੀ ਮੈਂ ਸਮਝਦਾ ਸਭ ਦੇ ਕੱਦ ਉੱਚਾ ਹੋਇਆ। ਇਹ ਜਦੋਂ ਸੰਘਰਸ਼ ਕਰਦਾ ਨਾ ਕੋਈ ਬੰਦਾ, ਹਮੇਸ਼ਾ ਸਟਰਗਲ ਨਾਲ ਬੰਦਾ ਚਮਕਦਾ। ਜਦੋਂ ਜਿਹੜੀ ਜ਼ਿਆਦਾ ਮਹਿੰਦੀ ਰਗੜੀ ਜਾਂਦੀ ਹੈ ਨਾ, ਉਹਦਾ ਰੰਗ ਜ਼ਿਆਦਾ ਉਗੜਦਾ। ਇਹ ਬਿਲਕੁਲ ਸੰਘਰਸ਼ ਸਾਰੇ ਬੰਦਿਆਂ ਨੇ ਆਪਣੇ ਆਪ ਨੂੰ ਇੰਪਰੂਵ ਕੀਤਾ, ਵੱਡੇ ਲੀਡਰ ਬਣੇ ਨੇ। ਇਕਬਾਲ ਸਿੰਘ ਝੂੰਦਾਂ ਇੱਕ ਟਾਈਮ ਸੀ ਆਪਦੇ ਹਲਕੇ ਅਮਰਗੜ੍ਹ ਦਾ ਲੀਡਰ ਸੀ, ਸੰਗਰੂਰ ਦਾ ਬਣ ਗਿਆ ਤੇ ਹੁਣ ਉਹਨੂੰ ਸਾਰੇ ਪੰਜਾਬ ਦੇ ਵਿੱਚ ਸਾਰੇ ਲੋਕ ਜਾਣਦੇ ਨੇ। ਮਨਪ੍ਰੀਤ ਸਿੰਘ ਇਯਾਲੀ ਦਾਖੇ ਤੋਂ ਉੱਠ ਕੇ ਉਹ ਵੀ ਵੱਡਾ ਲੀਡਰ ਬਣ ਗਿਆ। ਗੁਰਪ੍ਰਤਾਪ ਵਡਾਲਾ ਆਪਣੇ ਬਾਪੂ ਤੋਂ ਬਾਅਦ ਨਾਮ ਤਾਂ ਸੀ, ਵੱਡਾ ਨਾਮ ਬਣ ਗਿਆ। ਇਹ ਐਸ ਬੋਰਡ ਦੇ ਮੈਂਬਰ ਰਹੇ ਸੰਤਾ ਸਿੰਘ ਮਹਿਤਪੁਰੀ, ਜ਼ਿਆਦਾ ਨਹੀਂ ਲੋਕ ਜਾਣਦੇ ਸੀ ਕਿਉਂਕਿ ਕਦੇ ਕੋਈ ਮੰਤਰੀ ਨਹੀਂ ਕੋਈ ਨਹੀਂ, ਪਰ ਹੁਣ ਤੇ ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਇੰਪਰੂਵ ਕੀਤਾ ਭਾਸ਼ਣਾਂ 'ਚ ਵੀ, ਅਦਰਵਾਈਜ਼ ਵੀ ਲੋਕਾਂ ਦੀ ਵੀ ਖਿੱਚ ਦਾ ਕਾਰਨ ਬਣੇ ਉਹਨਾਂ ਦੇ ਭਾਸ਼ਣ, ਉਹ ਸੀ ਬੀਬੀ ਸਤਵੰਤ ਕੌਰ। ਤੋ ਇਸ ਤਰੀਕੇ ਨਾਲ ਹੁਣ ਦੋ ਬੀਬੀਆਂ ਕਿਰਨਜੀਤ ਕੌਰ ਤੇ ਦੋਨੇ ਬੜੇ ਤਿੱਖੇ ਤੇ ਦਲੀਲ ਬਾ ਦਲੀਲ ਗੱਲ ਕਰਦੇ ਨੇ, ਜਿਨ੍ਹਾਂ ਦੀ ਇੱਜ਼ਤ ਹੈ। ਤੋ ਹੁਣ ਜਦੋਂ ਪੰਜਾਂ ਚੋਂ ਪੰਜੇ ਹੀ ਆਪਣੇ ਆਪ 'ਚ ਅਹਿਮ ਬਣ ਗਏ ਤਾਂ ਫਿਰ ਇਹ ਕਹਿ ਵੀ ਰਹੇ ਨੇ ਵੀ ਸਾਡਾ ਅਸੀਂ ਤਾਂ ਪਾਰਦਰਸ਼ਤਾ ਰੱਖਣੀ ਹੈ, ਭਾਈ ਪ੍ਰਧਾਨ ਤਾਂ ਫਿਰ ਵੀ ਬਣਨਾ ਪੈਣਾ ਹੈ, ਮੰਨ ਲੈਂਦੇ ਤੁਹਾਡੀ ਗੱਲ ਵੀ ਤੁਹਾਨੂੰ ਕੋਈ ਸਵਾਰਥ ਨਹੀਂ, ਫਿਰ ਤੁਸੀਂ ਪ੍ਰਧਾਨ ਕਹੋ ਕਿਹਨੂੰ ਬਣਾਓਗੇ?
ਫਿਰ ਜ਼ਿਆਦਾ ਇੱਕੋ ਇੱਕ ਨਿਗਾਹ ਚਲੀ ਜਾਂਦੀ ਹੈ, ਜਿਹਨੇ ਕਿਹਾ ਸੀ ਵੀ ਸਾਰੇ ਇਕੱਠੇ ਕਹਿ ਦਿਓ ਵੀ ਮੈਂ ਪ੍ਰਧਾਨ ਬਣ ਜਾਂਦਾ, ਫਿਰ ਮੈਂ ਬਣ ਜੂ, ਉਹ ਗਿਆਨੀ ਹਰਪ੍ਰੀਤ ਸਿੰਘ ਹੈ। ਉਹ ਤਾਂ ਉਦੋਂ ਕਿਹਾ ਸੀ ਨਾ, ਹੁਣ ਕੀ ਹੈ? ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਆ ਸਕਦਾ, ਆਉਂਦਾ ਕਿਵੇਂ ਹੈ, ਇਹ ਦੇਖਣ ਵਾਲੀ ਗੱਲ ਹੈ। ਫਿਰ ਸੁਧਾਰ ਲਹਿਰਾਂ ਚੋਂ ਕਿਹੜਾ ਨਹੀਂ ਚਾਹੁੰਦਾ? ਪ੍ਰੇਮ ਸਿੰਘ ਚੰਦੂਮਾਜਰਾ ਤੋਂ ਪਹਿਲਾਂ ਤੋਂ ਕਹਿ ਰਿਹਾ ਕਿ ਵੀ ਮੈਂ ਸੁਖਬੀਰ ਤੋਂ ਜ਼ਿਆਦਾ ਸਿਆਣਾ, ਮੈਂ ਪਹਿਲਾਂ ਪ੍ਰਧਾਨ, ਮੈਂ ਮੰਤਰੀ ਹੁੰਦਾ ਜੇ ਪ੍ਰਕਾਸ਼ ਸਿੰਘ ਬਾਦਲ ਮੇਰੀ ਬੇੜੀ 'ਚ ਵੱਟੇ ਨਾ ਪਾਉਂਦਾ ਵਾਜਪਾਈ ਦੇ ਵੇਲੇ, ਤੇ ਉਹ ਤਾਂ ਮਤਲਬ ਪਹਿਲੇ ਹੀ ਤਿਆਰ ਬੈਠਾ ਵੀ ਮੈਂ ਸੀਨੀਅਰ ਹਾਂ। ਹੈ ਵੀ ਹੁਣ ਤਾਂ ਗੱਲ ਜਿਹੜੀ ਜੇ ਭੁੰਦੜ ਨੂੰ, ਬਲਵਿੰਦਰ ਸਿੰਘ ਭੁੰਦੜ ਨੂੰ ਇੱਕ ਸਾਈਡ ਤੇ ਰੱਖ ਦਈਏ ਆਪਾਂ, ਤੇ ਫੇਰ ਤਾਂ ਉਸ ਤੋਂ ਬਾਅਦ ਤਾਂ ਫਿਰ ਇਹੀ ਹੈ ਪ੍ਰੇਮ ਸਿੰਘ ਚੰਦੂਮਾਜਰਾ, ਉਹ ਵੀ ਦਾਅ ਤੇ ਹੈ। ਤੇ ਫੇਰ ਇਹ ਵੱਖਰੀ ਗੱਲ ਹੈ ਵੀ ਲੋਕ ਕਿਹਨੂੰ ਚਾਹੁੰਦੇ ਨੇ। ਫਿਰ ਸਰਜੀਤ ਸਿੰਘ ਰੱਖੜਾ, ਉਹਦੇ ਕੋਲ ਆਪਣੇ ਲੌਜਿਕ ਹੈ, ਸੌਫਟ ਸਪੋਕਨ ਹੈ, ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਜਿਹੜਾ ਕਈਆਂ ਤੇ ਹੋਰ ਲੱਗਿਆ ਹੋਇਆ। ਕਈ ਤਾਂ ਦਾਗੀ, ਉਹ ਤਾਂ ਐਡਾ ਦਾਗੀ ਵੀ ਨਹੀਂ ਹੈ, ਪੈਸੇ ਵੱਲੋਂ ਤਾਂ ਬਿਲਕੁਲ ਨਹੀਂ, ਸਮਾਂ ਪੈਸਾ ਖਰਚਦਾ, ਉਹਦਾ ਭਰਾ ਬੈਠਾ ਪੈਸਾ ਖਰਚਣ ਨੂੰ। ਮਤਲਬ ਜੇ ਇਸ ਪੈਸੇ ਦੇ ਵਜੋਂ ਕੋਈ ਗੱਲ ਕਰ ਸਕਦਾ, ਸੁਖਬੀਰ ਦਾ ਮੁਕਾਬਲਾ ਸਰਜੀਤ ਸਿੰਘ ਰੱਖੜਾ ਕਰ ਸਕਦਾ ਭਾਵੇਂ ਕੋਈ ਹੈ ਉਹਦੇ 'ਤੇ। ਫਿਰ ਜੇ ਉਹ ਬਣਦਾ, ਫਿਰ ਉੱਧਰੋਂ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਦਰਸ਼ਨ ਧਾਲੀਵਾਲ ਦਾ ਧੱਬਾ, ਉਹ ਵੀ ਤਾਂ ਸਾਹਮਣੇ ਆਉਂਦਾ। ਤਾਂ ਬੜਾ ਔਖਾ ਜਿਹਾ ਸਵਾਲ ਹੈ। ਤਾਂ ਮੈਨੂੰ ਅਕਸਰ ਪੁੱਛ ਲੈਂਦੇ ਨੇ ਲੋਕ, ਮੈਂ ਕਹਿੰਦਾ ਦੇਖੋ ਵੀ ਇਹ ਗੱਲ ਤਾਂ ਹੁਣ ਪੰਜ ਮੈਂਬਰੀ ਕਮੇਟੀ ਚੰਗੀ ਕਰ ਰਹੀ ਹੈ ਵੀ ਉਹ ਆਪਦਾ ਕੋਈ ਬੰਦਾ ਆਪਣੇ ਆਪ ਨੂੰ ਨਹੀਂ ਉਭਾਰ ਰਿਹਾ, ਲੋਕ ਉਭਾਰ ਰਹੇ ਨੇ, ਲੋਕ ਕਹਿ ਰਹੇ ਨੇ ਜੀ ਇਹਦੇ ਚ ਮਨਪ੍ਰੀਤ ਇਯਾਲੀ ਹੈ ਜੀ, ਇਹ ਤਾਂ ਲੋਕ ਕਹਿ ਰਹੇ ਨੇ ਨਾ, ਤੇ ਇਸ ਤਰ੍ਹਾਂ ਹੀ ਹਵਾ ਬਣਦੀ ਹੁੰਦੀ ਹੈ, ਬਣ ਵੀ ਰਹੀ ਹੈ, ਇਹ 'ਚ ਵੀ ਕੋਈ ਦੋ ਰਾਵਾਂ ਨਹੀਂ। ਤੇ ਮੈਨੂੰ ਲੱਗਦਾ ਪੰਜ ਮੈਂਬਰੀ ਕਮੇਟੀ 'ਚੋਂ ਕੋਈ ਬੰਦਾ ਬਣ ਸਕਦਾ, ਤੇ ਕਿਹੜਾ ਬਣ ਸਕਦਾ ਮੈਂ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਇਸ਼ਾਰਾ ਕਰਤਾ ਕਿ ਇਹਦਾ ਸੰਗਤ ਦੇਖਣਾ, ਮੈਂ ਤਾਂ ਇਹ ਵੀ ਇਸ਼ਾਰਾ ਕਰਤਾ ਕਿ ਅੰਦਰੋਂ ਚਾਹਤ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਹੈ ਤੇ ਸਰਜੀਤ ਸਿੰਘ ਰੱਖੜਾ ਦੀ ਵੀ ਹੈ, ਪ੍ਰੇਮ ਸਿੰਘ ਚੰਦੂਮਾਜਰਾ। ਹਾਲੇ ਤਾਂ ਬੀਬੀ ਨਹੀਂ ਬੋਲੀ, ਬੀਬੀ ਵੀ ਜਗੀਰ ਕੌਰ ਕਿਹੜਾ ਕਿਸੇ ਤੋਂ ਘੱਟ ਹੈ। ਤੋ ਇਸ ਕਰਕੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇਹ ਜਿਹੜੀ ਕਮੇਟੀ ਦੀ ਮੀਟਿੰਗ ਹੋਈ ਹੈ ਨਾ, ਉਹ ਭਾਵੇਂ ਕਿ ਹੁਣ ਡੈਲੀਗੇਟ ਤਾਂ ਵੱਧ ਰਹੇ ਅੱਗੇ ਨੂੰ, ਕੰਮ ਤਾਂ ਉੱਧਰ ਹੀ ਜਾਣਾ। ਤੇ ਮੇਰੀ ਗੱਲ ਹੋਈ ਇਹਨਾਂ ਦੇ ਕਮੇਟੀ ਮੈਂਬਰ ਨਾਲ, ਉਹ ਮੈਂ ਕਿਹਾ ਭਾਈ ਕਿ ਤੁਸੀਂ ਸਿੱਧੇ ਨਾ ਚਲੇ ਜਾਇਓ, ਕੁਲਦੀਪ ਸਿੰਘ ਗੜਗੱਜ ਨੇ ਫਿਰ ਤੁਹਾਡੀ ਤੁਹਾਡੇ ਕੋਈ ਪਰਵਾਹ ਨਹੀਂ ਕਰਨੀ। ਹਾਲੇ ਵੀ ਕੋਈ ਪਤਾ ਨਹੀਂ, ਸੁਖਬੀਰ ਸਿੰਘ ਬਾਦਲ ਇਹ ਕਰੇ ਕਿ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਕਹਦੇ ਬਸ ਬਹੁਤ ਹੋ ਗਿਆ, ਉਹ ਜਿਹੜਾ ਗੱਲ ਖਤਮ ਹੋ ਗਈ, ਫਿਰ ਇੱਕ ਨਵਾਂ ਪੇਚਾ ਪੈ ਜਾਊਗਾ। ਇਹ ਵੀ ਗੱਲ ਕੋਈ ਪਤਾ ਨਹੀਂ, ਹੋ ਵੀ ਸਕਦਾ ਕਿ ਠੀਕ ਹੈ ਤੁਸੀਂ ਭਰਤੀ ਕਰ ਲਈ ਪਰ ਸਾਡਾ ਤਾਂ ਇਹੀ ਹੈ ਆਲਰੇਡੀ ਚੱਲ ਰਿਹਾ। ਕੁਛ ਵੀ ਹੋ ਸਕਦਾ ਜਿਸ ਤਰ੍ਹਾਂ ਦੀ ਸਿਆਸਤ ਆਪਣੀ ਚੱਲ ਰਹੀ ਹੈ। ਪਰ ਜੋ ਲੱਗ ਰਿਹਾ ਹੋ ਸਕਦਾ ਇੱਛਾ ਵੀ ਹੋਵੇ ਮੇਰੀ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਉਹ ਹੁਣ ਡੈਲੀਗੇਟ ਇਜਲਾਸ ਬੁਲਾਊਗੀ ਤੇ ਫਿਰ ਡੈਲੀਗੇਟ ਜਿਹੜੇ ਨੇ ਉਹ ਚੁਣਨ, ਨੋਮੀਨੇਟ ਨਾ ਹੋਵੇ ਜਿਵੇਂ ਪਹਿਲਾਂ ਅਕਾਲੀ ਦਲ ਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸਾਰਾ ਪਰਿਵਾਰ, ਇਹ ਇਸੇ ਕਰਕੇ ਤਾਂ ਇੱਥੇ ਤੱਕ ਸਾਰੀ ਕਹਾਣੀ ਪਹੁੰਚੀ ਹੈ। ਫਿਰ ਦੇਖ ਲਈਏ ਕਿ ਲੋਕ ਚਾਹੁੰਦੇ ਨੇ ਕਿ ਮਨਪ੍ਰੀਤ ਇਯਾਲੀ ਆਉਂਦਾ ਹੈ, ਹਰ ਗਿਆਨੀ ਹਰਪ੍ਰੀਤ ਸਿੰਘ ਆਉਂਦਾ ਜਾਂ ਕੋਈ ਹੋਰ ਆਉਂਦਾ, ਤਾਂ ਇਹ ਤਾਂ ਆਪਾਂ ਲਗਾਤਾਰ ਗੱਲ ਕਰਦੇ ਰਹਾਂਗੇ। ਮੈਂ ਤਾਂ ਕੁਛ ਇਸ਼ਾਰੇ ਤੁਹਾਡੇ ਸਾਹਮਣੇ ਛੱਡੇ ਨੇ ਤੇ ਆਪਾਂ ਇਹਦੀ ਅੱਗੇ ਹੁਣ ਜਦੋਂ ਤੁਸੀਂ ਮੈਨੂੰ ਫੀਡਬੈਕ ਦਿਓਗੇ, ਕਮੈਂਟ ਕਰੋਗੇ, ਉਹਦੇ ਨਾਲ ਗੱਲ ਅੱਗੇ ਵਧੂਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।